ਮਲੇਸ਼ੀਆ ਤੋਂ ਪੀਰ ਬਾਬਾ ਅਹਿਮਦ ਸ਼ਾਹ ਜੀ ਪ੍ਰਬੰਧਕ ਕਮੇਟੀ, ਪ੍ਰਵਾਸੀ ਭਾਰਤੀ ਇਲਾਕਾ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਪ੍ਰੋਫੈਸਰ ਬਲਜੀਤ ਸਿੰਘ ਸਰਪੰਚ ਦੀ ਅਗਵਾਈ ਹੇਠ ਪੀਰ ਬਾਬਾ ਅਹਿਮਦ ਸ਼ਾਹ ਦਰਬਾਰ ਪਿੰਡ ਟਿੱਬਾ ਤੋਂ 12ਵਾਂ ਸਾਲਾਨਾ ਲੰਗਰ ਦਾ ਟਰੱਕ ਰਵਾਨਾ ਹੋਇਆ। ਗੱਲਬਾਤ ਕਰਦਿਆਂ ਸਰਪੰਚ ਬਲਜੀਤ ਸਿੰਘ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਮਾਤਾ ਚਿੰਤਪੁਰਨੀ ਦੇ ਮੇਲੇ ਨੂੰ ਸਮਰਪਿਤ ਪਿੰਡ ਮੰਗੋਵਾਲ ਨੇੜੇ ਲੰਗਰ ਲਗਾਇਆ ਜਾਂਦਾ ਹੈ। ਲੰਗਰ ਕਮੇਟੀ ਦੇ ਸੇਵਾਦਾਰ ਵੱਲੋਂ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਨ ਜਾਂਦੇ ਸ਼ਰਧਾਲੂਆਂ ਨੂੰ ਬੜੇ ਅਦਬ ਸਤਿਕਾਰ ਨਾਲ ਛਕਾਇਆ ਜਾਂਦਾ ਹੈ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਸਾਹਿਬ, ਜਿਹੜਾ ਅੱਜ ਟਿੱਬਾ ਪਿੰਡ ਤੋਂ ਲੰਗਰ ਲੈ ਕੇ ਜਾ ਰਹੇ ਆ, ਉਹਦੇ ਬਾਰੇ ਤੁਸੀਂ ਆਪਣੇ ਵਿਚਾਰ ਪੇਸ਼ ਕਰੋ ਕਿ ਇਹ ਕਿੱਥੋਂ ਸ਼ੁਰੂ ਹੋਣਾ ਤੇ ਕਿੱਥੇ ਲੈ ਕੇ ਜਾ ਰਹੇ ਆ।
ਮਾਤਾ ਚਿੰਤਪੁਰਨੀ ਜੀ ਦਾ ਸਾਲਾਨਾ ਜੋੜ ਮੇਲਾ ਮਨਾਉਣ ਵਾਸਤੇ ਪਿੰਡ ਟਿੱਬਾ ਸਾਡੇ NRI ਜਿਹੜੇ ਭਰਾ ਨੇ, ਉਹਨਾਂ ਦੇ ਸਹਿਯੋਗ ਨਾਲ ਇਸ ਸਾਲ 12ਵਾਂ ਲੰਗਰ ਦਾ ਜਿਹੜਾ ਦਿਨ ਮਨਾਇਆ ਜਾ ਰਿਹਾ ਹੈ। ਮਿਤੀ 9, 10 ਤੇ 11 ਅਗਸਤ ਨੂੰ ਪਿੰਡ ਮੰਗੋਵਾਲ ਦੇ ਨੇੜੇ ਜਿਹੜਾ ਵਾ ਪਿੰਡ ਟਿੱਬਾ ਵੱਲੋਂ ਜਿਹੜਾ ਉਹ ਲੰਗਰ ਲਗਾਏ ਜਾਂਦੇ ਨੇ। ਇੱਥੋਂ ਸਾਡੇ ਪਿੰਡ ਦੇ ਨੌਜਵਾਨ, ਹੋਰ ਸ਼ਰਧਾਲੂ ਹਜ਼ਰਤ ਪੀਰ ਬਾਬਾ ਅਹਿਮਦ ਸ਼ਾਹ ਦੀ ਦਰਗਾਹ ਦੇ ਉੱਤੋਂ ਅੱਜ ਟਰੱਕ ਰਵਾਨਾ ਕੀਤੇ ਨੇ ਲੰਗਰ ਵਾਸਤੇ। 3 ਦਿਨ ਉੱਥੇ ਜਿਹੜਾ ਜੋੜ ਮੇਲੇ ਵਾਸਤੇ ਲੰਗਰ ਲਾਇਆ ਜਾਏਗਾ।